PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ Mukandpur ਤੋਂ ਚੱਕਦਾਨਾ ਰੋਡ ਤੇ ਖੜਾ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿਛਲੇ ਪਾਸੇ ਜਿਹੜੀ ਪੂਰੀ ਤਰ੍ਹਾਂ ਲੈਸ ਆ ਮਸ਼ੀਨਰੀ ਜਿਹੜੀ ਆ ਸੜਕ ਬਣਾਉਣ ਵਾਲੀ ਸਾਰੀ ਖੜੀ ਹੈ ਤੇ ਮੇਰੇ ਨਾਲ ਆ ਸਾਰੀ ਲੇਬਰ ਵੀ ਹੈ ਤੇ ਸਾਰਾ ਮੈਂ ਇਹਨਾਂ ਨੂੰ ਦੇਖ ਰਿਹਾ। ਤੁਹਾਨੂੰ ਯਾਦ ਹੋਣਾ ਹੈ ਕਿ ਅਸੀਂ ਆਪਣੇ ਚੈਨਲ ਤੋਂ ਜਿਹੜੀ ਵਾਰ-ਵਾਰ ਇਹ ਖਬਰ ਪਾਉਂਦੇ ਰਹੇ ਹਾਂ ਕਿ ਚੱਕਦਾਨਾ ਤੋਂ Mukandpur ਜਿਹੜੀ ਜਾਣ ਵਾਲਾ ਰੋਡ ਬਹੁਤ ਹੀ ਉਹਦੀ ਹਾਲਤ ਨਾਜ਼ੁਕ ਹੈ, ਕਿਉਂਕਿ ਇੱਥੋਂ ਚੱਕਦਾਨਾ ਤੋਂ ਲੋਕ ਜਿਹੜੇ ਆ ਬੰਗਾ ਨਾਲ ਜੁੜਦੇ ਆ, ਇੱਧਰ Mukandpur ਵਾਲੇ ਲੋਕ ਜਿਹੜੇ ਆ ਉਹ ਇੱਧਰ ਲੁਧਿਆਣਾ ਸਾਈਡ ਨੂੰ ਚੱਕਦਾਨਾ 'ਚ ਹੋ ਕੇ ਜਾਂਦੇ ਆ। ਇਸ ਕਰਕੇ ਇੱਥੇ ਵਾਰੀ ਨਹੀਂ ਆਉਂਦੀ, ਮਤਲਬ ਇੰਨਾ ਇੱਥੇ ਟ੍ਰੈਫਿਕ ਚੱਲਦਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿਉਂਕਿ ਤੁਸੀਂ ਇੱਧਰ ਆਉਂਦੇ ਜਾਂਦੇ ਰਹਿੰਦੇ ਹੋਣੇ ਆ। ਤੇ ਨਾਲ ਦੀ ਨਾਲ ਅਸੀਂ ਵਾਰ-ਵਾਰ ਖਬਰ ਫਲੈਸ਼ ਕੀਤੀ ਸੀ ਤੇ ਮਾਲੋ ਮਜਾਰੇ ਵਾਲੇ ਜਿਹੜੇ ਸਾਰੀ ਪੰਚਾਇਤ ਨੇ ਵੀ ਇੱਕ ਦਿਨ ਸਾਡੇ ਕੋਲ ਖਬਰ ਲਵਾਈ ਸੀ ਕਿ ਸਾਡੇ ਬਹੁਤ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੇ ਪਿੰਡ ਦੇ ਅੱਗੇ ਤਾਂ ਬਿਲਕੁਲ ਹੀ ਛੱਪੜ ਵਾਲਾ ਰੂਪ ਧਾਰਨ ਕੀਤਾ ਹੋਇਆ ਸੀ ਇਸ ਸੜਕ ਨੇ। ਸੋ ਇਹ ਬਣਨੀ ਸ਼ੁਰੂ ਹੋ ਗਈ ਹੈ। ਹੁਣ ਮੇਰਾ ਖਿਆਲ ਹੈ ਇਹ Mukandpur ਤੋਂ ਚੱਕਦਾਨਾ ਦੇ ਅੱਧ ਵਿੱਚ ਅਸੀਂ ਖੜੇ ਹਾਂ। ਇੱਕ ਸਾਈਡ ਜਿਹੜੀ ਬਣਦੀ ਆ ਰਹੀ ਹੈ ਸੜਕ, ਅਸੀਂ ਤੁਹਾਡੀ ਇਹਨਾਂ ਦੇ ਠੇਕੇਦਾਰ ਸਾਹਿਬ ਨਾਲ ਵੀ ਕਰਾਉਂਦੇ ਹਾਂ, ਹੋ ਸਕਦਾ ਜੇਈ ਸਾਹਿਬ ਨਾਲ ਮੇਰੇ ਸੰਪਰਕ 'ਚ ਆਉਣ ਤਾਂ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਹ ਕਿੰਨਾ ਚਿਰ ਇਹਨੂੰ ਲੱਗੇਗਾ ਤੇ ਕਿਹੜੇ ਖਾਤੇ 'ਚੋਂ ਇਹ ਜਿਹੜੀ ਸੜਕ ਬਣ ਰਹੀ ਹੈ। ਤੋ ਇਹ ਤੁਹਾਡਾ ਸਹਿਯੋਗ ਹੈ, ਤੁਸੀਂ ਵੱਧ ਤੋਂ ਵੱਧ ਖਬਰਾਂ ਨੂੰ ਸ਼ੇਅਰ ਕਰਦੇ ਹੋ ਤੇ ਤਾਂ ਜਾ ਕੇ ਇਹ ਜ਼ਿਲ੍ਹਾ ਪ੍ਰਸ਼ਾਸਨ ਕੋਲ ਜਾਂ ਸਰਕਾਰਾਂ ਕੋਲ ਖਬਰਾਂ ਪਹੁੰਚਦੀਆਂ ਤੇ ਉਹਨਾਂ ਤੇ ਤੁਰੰਤ ਸਰਕਾਰਾਂ ਐਕਸ਼ਨ ਲੈਂਦੀਆਂ। ਸੋ ਇਸੇ ਤਰ੍ਹਾਂ ਇਸ ਜਿਹੜੀ ਸੜਕ ਦੀ ਖਬਰ ਵੀ ਤੁਸੀਂ ਬਹੁਤ ਜ਼ਿਆਦਾ ਲਾਈਕ ਕੀਤੀ ਸੀ ਔਰ ਸ਼ੇਅਰ ਕੀਤੀ ਸੀ, ਜਿਸ ਨਾਲ ਇਹ ਫੌਰੀ ਐਕਸ਼ਨ ਹੋਇਆ ਤੇ ਇਹ ਜਿਹੜੀ ਹੈ ਸੜਕ ਬਣਨੀ ਸ਼ੁਰੂ ਹੋ ਗਈ। ਸੋ ਇਦਾਂ ਦੀਆਂ ਖਬਰਾਂ ਦੇਖਣ ਲਈ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਕਿਹੜਾ ਪਿੰਡ ਹੈ?
ਬਖਲੌਰ ਜੀ।
ਅੱਛਾ, ਇਹ ਸੜਕ ਬਣ ਰਹੀ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਦਿਵਾਲੀ ਦਿਵਾਲੀ।
ਆਪਾਂ ਖਬਰਾਂ ਬਹੁਤ ਪ੍ਰਕਾਸ਼ਿਤ ਕੀਤੀਆਂ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲਾਈ ਜੀ। ਪਹਿਲਾਂ ਹੀ ਤੁਸੀਂ ਲਾਇਆ ਕਰਕੇ ਤਾਂ ਗੱਲ ਬਣੀ ਹੈ ਜੀ ਹੁਣ।
ਹਾਂ, ਇਹ ਤੁਸੀਂ ਖਬਰ ਸੁਣੀ ਸੀ ਸਾਡੀ?
ਬਹੁਤ ਜੀ, ਬਹੁਤ ਸਾਡੇ ਫੋਲੋ ਕੀਤਾ ਤੁਹਾਡਾ ਪੇਜ ਜੀ ਅਸੀਂ।
Very good.
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਹਦਾ ਧੰਨਵਾਦ ਦੇ?
ਧੰਨਵਾਦ ਬਹੁਤ ਬਹੁਤ ਜੀ, ਤੁਹਾਨੂੰ ਦਿਵਾਲੀ ਤੋਂ ਵੀ ਵੱਧ ਖੁਸ਼ੀ ਹੈ ਜੀ ਬਣਦੀ।
ਸੜਕ ਬਣਨ ਦੀ।
ਹਾਂਜੀ।
ਪ੍ਰੋਬਲਮਾਂ ਕੀ ਕੀ ਆ ਰਹੀਆਂ ਸੀਗੀਆਂ?
ਪ੍ਰੋਬਲਮ ਜੀ, ਇੱਕ ਤਾਂ ਐਕਸੀਡੈਂਟ ਬਹੁਤ ਹੋ ਰਿਹਾ ਸੀ।
ਹਾਂ।
ਦੋ ਤਿੰਨ ਮੌਤਾਂ ਪਹਿਲਾਂ ਹੋਈਆਂ ਇੱਥੇ।
ਇਦਾਂ ਸੜਕ ਖਰਾਬ।
ਹਾਂਜੀ, ਤੇ ਬੱਚੇ ਸਕੂਲ ਨੂੰ ਜਾਣ ਵਾਲੇ ਬਹੁਤ ਪ੍ਰੋਬਲਮ ਆ ਰਹੀ ਸੀ।
ਹਾਂ।
ਹਾਂਜੀ ਹਾਂਜੀ। ਤੇ ਬਾਕੀ ਰਾਹਗੀਰ ਜੀ ਆਉਂਦੇ ਜਾਂਦੇ ਸੀ, ਸਾਰੇ ਗਾਲਾਂ ਹੀ ਕੱਢਦੇ ਸੀਗੇ।
ਗਾਲਾਂ ਕੱਢ ਰਹੇ।
ਹਾਂਜੀ ਹਾਂਜੀ, ਹੋਰ ਠੀਕ ਹੈ ਜੀ?
ਹਾਂ ਜੀ, ਠੀਕ ਹੈ, thank you.
Okay ਜੀ।
ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ, ਕਿੱਥੋਂ ਕਿੱਥੋਂ ਚੱਲਦੇ ਹੋ?
ਚੱਕਦਾਨਾ Mukandpur.
ਇਹ ਰੋਡ ਬਹੁਤ ਖਰਾਬ ਸੀਗਾ, ਕਿੱਦਾਂ ਹੋਈ ਉਹ, ਕਿੰਨਾ ਖਰਾਬ ਸੀ?
ਬਹੁਤ ਖਰਾਬ ਸੀਗਾ ਜੀ, ਹੁਣ ਵਧੀਆ ਬਣ ਗਿਆ ਜੀ।
ਅੱਛਾ।
ਹਾਂਜੀ।
ਤੇ ਹੁਣ ਖੁਸ਼ ਆ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਖਰਾਬੀ ਕਿੰਨੀ ਕੁ ਸੀ?
ਬਹੁਤ ਜ਼ਿਆਦਾ ਸੀ ਜੀ।
ਹਾਂ। ਬਹੁਤ। ਟੈਂਪੋ ਤੁਹਾਡਾ ਸਹੀ ਚੱਲਦਾ ਸੀ?
ਨਾ ਜੀ ਨਾ, ਰੋਜ਼ੇ ਖਰਾਬੇ ਰਹਿੰਦੇ ਸੀ।
ਹਾਂਜੀ, ਹਾਂਜੀ।
ਠੀਕ ਹੈ, ਹੁਣ ਸਹੀ ਹੋ ਜਾਊਗਾ?
ਹਾਂਜੀ, ਹਾਂਜੀ, ਹਾਂਜੀ।
Okay, okay, thank you, thank you, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਕਿੱਥੋਂ ਕਿੱਥੇ ਤੱਕ ਚੱਲਦੇ ਹੋ?
Mukandpur ਚੱਕਦਾਨਾ।
ਅੱਛਾ, ਟੈਂਪੂ।
ਹਾਂਜੀ।
ਓਕੇ, ਇਹ ਪਹਿਲਾਂ ਸੜਕ ਬਹੁਤ ਟੁੱਟੀ ਹੋਈ ਸੀਗੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਛਾ।
ਹਾਂ, ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਨਹੀਂ, ਹੁਣ ਬੈਟਰ ਆ?
ਹਾਂ, ਹੁਣ ਜੀ ਖੁਸ਼ ਬੜੇ ਆ ਇਹ ਤਾਂ।
ਕਿੰਨਾ ਕੁ?
ਬਹੁਤ ਕੁ ਜ਼ਿਆਦਾ।
ਦੀਵਾਲੀ ਜਿੰਨੇ?
ਹਾਂ, ਦੀਵਾਲੀ ਜਿੰਨੇ ਜੀ। ਹਾਂ ਜੀ।
ਕਿਉਂਕਿ ਟੈਂਪੋ ਨੂੰ ਜ਼ਿਆਦਾ ਪ੍ਰੋਬਲਮ ਆਈ ਆ।
ਬਹੁਤ ਜੀ, ਬਹੁਤ ਬਹੁਤ ਨੁਕਸਾਨ ਹੁੰਦਾ।
ਇਹ ਕੀ ਹੁੰਦਾ ਸੀ, ਨੁਕਸਾਨ ਕੀ ਹੁੰਦਾ ਸੀ?
ਇਹਦੇ ਸਪੈਨਲ ਟੁੱਟ ਜਾਂਦੇ, ਟਾਇਰ ਪੈਂਚਰ ਹੋ ਜਾਂਦੇ, ਬੁਰੇ ਹਾਲ ਹੁੰਦੇ ਸਾਡੇ ਤਾਂ।
ਹਾਂ ਹਾਂ, ਜਾਣੀ ਜਿੰਨਾ ਕਮਾਉਣਾ ਉੱਤੇ ਲੱਗੀ ਜਾਣਾ।
ਓਨਾ ਲੱਗੀ ਜਾਂਦਾ ਹੈ।
ਅੱਛਾ।
ਹਾਂ, 100 150 ਤੋਂ ਬਚਦਾ ਬਚਦਾ ਕੱਖ ਵੀ ਨਹੀਂ ਹੈ।
ਹੁਣ ਸੁੱਖ ਦਾ ਸਾਹ ਆਊਗਾ।
ਹੁਣ ਕੋ ਮਾੜਾ ਸੁੱਖ ਦਾ ਸਾਹ ਆ ਜਾਊ।
ਗੁੱਡ, thank you.
ਤੁਹਾਡੀ ਬਹੁਤ ਮਿਹਰਬਾਨੀ।
Thank you, thank you, thank you. ਸੋ ਸਾਡੇ ਨਾਲ ਇਸ ਵਕਤ ਜੇਈ ਸਾਹਿਬ ਵੀ ਮੌਜੂਦ ਨੇ, ਸਿਕੰਦਰ ਲਾਲ ਜੀ ਜੇਈ ਸਾਹਿਬ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਸਾਰਾ ਕੰਮ ਚੱਲ ਰਿਹਾ ਹੈ। ਸੋ ਇਹਨਾਂ ਤੋਂ ਪੁੱਛਦੇ ਹਾਂ, ਜੇਈ ਸਾਹਿਬ, ਇਹ ਕਿੱਥੋਂ ਕਿੱਥੇ ਤੱਕ ਰੋਡ ਬਣ ਰਿਹਾ?
ਇਹ ਬਣ ਰਿਹਾ ਚੱਕਦਾਨੇ ਤੋਂ Mukandpur ਤੱਕ।
ਹਾਂ।
ਤੇ ਇਹ ਹੈਗੀ 6.9.63, 9.63 ਲੈਂਥ ਹੈ।
9 ਕਿਲੋਮੀਟਰ
ਹਾਂਜੀ, 9.63 ਲੈਂਥ ਹੈ, 9.5 ਕਿਲੋਮੀਟਰ।
ਓਕੇ, ਲਗਭਗ।
ਹਾਂਜੀ।
ਤੇ ਇਹ ਕਿ ਚੌੜਾਈ ਕਿੰਨੀ ਹੈ ਜੀ?
ਇਹਦੀ ਹੈਗੀ 18 ਫੁੱਟ ਚੌੜਾਈ।
ਇਹ ਅੱਗੇ ਜਿੰਨੀ ਆ ਕਿ ਉਹਦੇ ਨਾਲ ਵਧਾਈ ਘਟਾਈ ਗਈ ਹੈ?
ਨਹੀਂ ਨਹੀਂ, ਅੱਗੇ ਜਿੰਨੀ ਹੈ, ਜਿੰਨੀ ਹੈਗੀ ਹੈ ਪਹਿਲਾਂ ਬਣੀ ਹੋਈ ਹੈ, ਉਹਦੇ ਉਨੀ ਹੀ ਚੌੜਾਈ ਹੈ।
ਹਾਂ ਹਾਂ, ਓਕੇ
ਤੇ ਇਸ 'ਤੇ ਇਹ ਹੈਗੀ PMGSY ਦੇ ਅੰਡਰ ਸੀਗੀ।
ਓਕੇ, ਕਿਹੜੀ ਯੋਜਨਾ ਤਹਿਤ ਬਣਾਈ ਜਾ ਰਹੀ ਹੈ?
ਹਾਂਜੀ। ਪ੍ਰਧਾਨ ਮੰਤਰੀ ਯੋਜਨਾ ਜੀ।
ਓਕੇ, ਇਹ ਇੱਕ ਗੱਲ ਹੋਰ ਦੱਸਿਓ ਕਿ ਇਹ ਆਮ ਤੌਰ ਤੇ ਦੇਖਿਆ ਜਾਂਦਾ ਇਸ ਰੋਡ ਨੂੰ ਖਾਸ ਕਰਕੇ ਵੀ ਪਾਣੀ ਦੇ ਕਰਕੇ ਪਤਾ ਨਹੀਂ ਸਾਨੂੰ ਕੀ ਹੋ ਸਕਦਾ ਹੈ, ਵੀ ਹੋ ਸਕਦਾ ਹੈ ਵੀ ਪਾਣੀ ਦੇ ਕਰਕੇ ਨਾ ਟੁੱਟਦੀ ਹੋਵੇ, ਇਹ ਥੋੜੇ ਚਿਰ ਬਾਅਦ ਟੁੱਟ ਜਾਂਦੀ ਆ। ਇਸ ਵਾਰ ਤੁਸੀਂ ਕਿੰਨੀ ਗਾਰੰਟੀ ਦੇ ਰਹੇ ਹੋ?
ਇਸ ਵਾਰ ਤਾਂ ਹੈਗੀ ਹੈ 5 ਸਾਲ ਦੀ ਮੇਨਟੇਨੈਂਸ ਤਾਂ ਸਾਡੇ ਅੰਦਰ ਹੀ ਹੈਗੀ ਹੈ।
ਓਕੇ, ਜਾਣੀ ਜੇ 5 ਸਾਲ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਦੇਖ ਰੇਖ ਕਰਨੀ ਆ।
ਹਾਂਜੀ, ਜਿੰਨਾ ਹੋ ਜਾਏਗਾ। ਹਾਂਜੀ ਜੀ ਜੀ ਸਰ।
ਓਕੇ, ਤੇ ਇਹ ਕਿੰਨੇ ਚਿਰ ਚ ਇਹ ਜਿਹੜੀ ਆ ਕੰਪਲੀਟ ਕਰ ਦੋਗੇ ਤੁਸੀਂ?
ਇਹ ਵੱਧ ਤੋਂ ਵੱਧ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਅਪਰੋਕਸ ਕੰਪਲੀਟ ਹੋ ਜਾਏਗੀ।
ਇਸ ਤੋਂ ਪਹਿਲਾਂ ਬੱਟਾ ਬੁੱਟਾ ਵੀ ਪਾਇਆ ਜਾ ਰਿਹਾ?
ਨਹੀਂ, ਪੈਚ ਵਰਕ ਹੋਇਆ ਪਹਿਲਾਂ।
ਹਾਂਜੀ, ਪੈਚ ਵਰਕ।
ਹਾਂਜੀ, ਪੈਚ ਵਰਕ ਹੋਇਆ ਪਹਿਲਾਂ। ਇਸ ਤੋਂ ਪਹਿਲਾਂ ਸਾਰੀ ਤੇ ਪੈਚ ਵਰਕ ਕਲੀਅਰ ਕਰਕੇ ਉਸ ਤੋਂ ਬਾਅਦ ਫਿਰ ਹੁਣ DBM ਹੋ ਰਹੀ ਹੈ।
ਹਾਂ ਹਾਂ ਹਾਂ, ਹੂੰ,
50 mm ਥਿਕਨੈਸ ਇਹਦੀ DBM ਦੀ ਹੈ ਕੰਪੈਕਟਡ, ਤੇ ਉਸ ਤੋਂ ਬਾਅਦ BC ਹੈ, ਉਹ 30 mm ਹੈ ਜੀ।
ਗੁੱਡ, ਹਾਂ ਠੀਕ ਹੈ, ਠੀਕ।
ਹਾਂਜੀ
ਤੇ ਤੁਹਾਡੇ ਕਹਿਣ ਤੋਂ ਭਾਵ ਹੈ 1-1.5 ਮਹੀਨੇ ਦੇ ਵਿੱਚ ਵਿੱਚ ਲੋਕਾਂ ਨੂੰ ਤੁਸੀਂ ਇਹ ਜਿਹੜੀ ਸੜਕ ਦਾ ਤੋਹਫਾ ਦੇ ਦੋਗੇ?
ਹਾਂਜੀ।
Okay sir, thank you very much, thank you. ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਦਲਜਿੰਦਰ ਸਿੰਘ।
ਦਲਜਿੰਦਰ ਸਿੰਘ ਜੀ, ਕਿਹੜਾ ਪਿੰਡ ਹੈ?
Mukandpur.
ਮੁਕੰਦਪੁਰਾ। ਇੱਧਰ ਨੂੰ ਬਹੁਤ ਜ਼ਿਆਦਾ ਆਉਂਦੇ ਜਾਂਦੇ ਹੋ?
ਇਹ ਫਿਰ ਇੱਧਰ ਸਾਡੇ ਰੇਤਾ ਕੰਮ ਇਹ ਜ਼ਿਆਦਾ ਚੱਲਦੇ ਆ।
ਓਕੇ, ਸੜਕ ਬਹੁਤ ਖਰਾਬ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ। ਸੜਕ ਚਲੋ ਹੁਣ ਬਣ ਗਈ, ਪਹਿਲਾਂ ਤਾਂ ਬਹੁਤ ਖਰਾਬ ਸੀ।
ਹਾਂ
ਪਹਿਲਾਂ ਬਣੀ ਸੀ ਪਰ ਮੀਂਹ ਆਉਣ ਨਾਲ ਸਾਰੀ ਟੁੱਟ ਗਈ ਸੀ।
ਹਾਂ, ਕਿੰਨੀ ਡਿਸਟਰਬੈਂਸ ਸੀ?
ਬਹੁਤ ਸੀਗੀ ਇੱਥੇ, ਇਸ ਰੋਡ 'ਤੇ ਤਾਂ ਬਹੁਤ ਆ।
ਓਕੇ, ਹੁਣ ਖੁਸ਼ ਹੋ?
ਹਾਂਜੀ ਹਾਂਜੀ ਹਾਂਜੀ।
Okay, thank you.